ਚੱਲ ਭੈਣਾ, ਤੂੰ ਬੋਲ। ਭੈਣ ਬੋਲ, ਬੋਲ ਹੁਣ। ਬੋਲ।
ਪਹਿਲਾਂ ਮੈਨੂੰ ਦੱਸਣ ਕਿੰਨੇ ਨਾਂ ਲਿਆ, ਨਾਂ ਲੈ ਕੇ ਦੱਸਣ ਮੈਨੂੰ ਕਿੰਨੇ ਨਾਂ ਲਿਆ।
ਪਹਿਲਾਂ ਮੁੰਡੇ ਦਾ ਕਿੰਨੇ ਨਾਂ ਲਿਆ, ਕੀ ਨਾਂ ਮੁੰਡੇ ਦਾ?
ਕੀ?
ਪਹਿਲਾਂ ਮੁੰਡੇ ਦਾ ਨਾਂ ਕੀ ਆ?
ਰਵੀ ਲਿਆ ਨਾਂ।
ਰਵੀ, ਦੱਸ ਹੋਇਆ ਵੇ।
ਇਹਨੇ ਲਿਆ। ਹਾਂ।
ਛਾਲਾ ਵੇਚਦਾ, ਜਗ੍ਹਾ ਵੇਚਦਾ, ਸੱਤਾ ਵੇਚਦਾ, ਟੀਮਾ ਆ ਮੇਰਾ ਨਾਂ।
ਚਲੋ।
ਬਿਲਕੁਲ ਭੈਣ ਦੱਸੋ। ਬੋਲੋ, ਬੋਲੋ।
ਦੱਸੋ ਮੇਰਾ ਨਾਂ। ਇੱਥੇ ਸਾਰੇ ਮੋਤਬਰ ਆਓ।
ਆਪਣਾ ਕੰਮ ਆਓ।
ਇੱਕ ਵਾਰੀ ਮੈਂ ਘਰ ਘਰ ਦਾ
ਪਰਦੇ ਰੱਖਦੀ, ਹੁਣ ਬੋਲੋ ਇੱਧਰ।
ਆਓ ਯਾਰ, ਪਿਛਾਂਹ ਕੇ ਖੇਡਾ।
ਤਮਾਸ਼ਾ, ਇੱਥੇ ਮੜੀਆਂ 'ਚ ਗੰਦ ਪਿਆ ਸਵੇਰ ਦਾ। ਮੈਂ ਹੈਪੀ ਮੁੰਡੇ ਨੂੰ ਨਿਕਲਣ ਨਹੀਂ ਦਿੱਤਾ ਘਰੋਂ। ਇੱਥੇ 100 ਜਣਾ ਵੇਚਣ ਡਿਆ, 100 ਜਣਾ। ਮੈਂ ਹੈਪੀ ਦਾ ਸਮਾਂ ਕੇ ਕਹਿੰਦੀ ਮੈਂ ਪਿਓ ਦੀ, ਮੈਂ ਨਾ ਘਰ ਘਰ ਫੜਾਏ। ਆ ਜਿਹੜੀਆਂ ਗੱਲਾਂ ਕਰਦੀਆਂ ਇੱਥੇ ਵੀਡੀਓ ਬਣਵਾਉਂਦੀਆਂ, ਇਹਨਾਂ ਦੇ ਖੁਦ ਮੁੰਡੇ ਵੇਚਦੇ, ਖੁਦ।
ਬੋਲੋ, ਬੋਲੋ ਭੈਣਾ, ਬੋਲੋ।
ਖੁਦ ਵੇਚਦੇ ਆ।
ਮੁੱਕਾ ਇਹ ਕੰਮ। ਬੋਲ ਲੱਗੀ ਦੱਸਣ ਕਿਹੜੇ ਵੇਚਦੇ।
ਦੱਸਾਂ। ਭਰਦੇ ਮੇਰੇ ਮੁੰਡੇ ਤੇ ਟੀਕਾ ਲਾ ਲਾ ਡਿੱਗਾ ਰਹਿੰਦਾ, ਮੈਂ ਤਾਂ ਰੋਨੀ ਆ ਇਹਨਾਂ ਦਾ। ਪੁੱਤ ਪੁੱਤ ਦੀ ਬਣਾ ਮੇਰੀ ਵੀਡੀਓ। ਪੁੱਤ ਪੁੱਤ ਦੇ ਨਾ ਮੈਂ ਮਰ ਮਰ ਥੱਬਾ ਪੈਸੇ ਦਾ ਲਾ ਕੇ ਮੈਂ ਪੁੱਤ ਬਚਾਇਆ ਥੱਬਾ। ਮਰਨ ਸਾਰੀ ਗਲੀ ਨੂੰ ਪਤਾ, ਮੁੱਕਾ ਨੂੰ ਚੱਕ ਚੱਕ ਲੈ ਇਹ ਤਾਂ ਗੰਦ ਪਾ ਗਿਆ ਗਲੀ ਚ, ਗੰਦ।
ਗੋਪੀ, ਉਹ ਨਾ ਭੱਜ ਜਾਈ। ਭੈਣਾ ਨਾਂ ਦੱਸ ਕੀ
ਜਗ੍ਹਾ ਨਾ, ਆ ਕਾ ਜਗ੍ਹਾ ਨੇ।
ਆਹ ਘਰ, ਇੱਧਰ ਵੀਡੀਓ ਬਣਾਓ।
ਬੋਲੋ, ਆਹ ਘਰ ਕਿਹੜਾ ਵਾ?
ਭੈਣਾ ਨਾਂ ਲੈ।
ਕਹਿੰਦਾ ਮੈਂ ਨਾਂ ਲੈਣੀ ਆ, ਲੈਣੀ ਮੈਂ ਨਾਂ।
ਲਓ ਨਾ, ਜਿਹੜਾ ਵੇਚਦਾ, ਕੌਣ ਵੇਚਦਾ?
ਇਹਨਾਂ ਕਿੱਥੋਂ ਮੇਰਾ ਮੁੰਡੇ ਦਾ ਨਜਾਇਜ਼ ਨਾਂ ਲਿਆ?
ਇਹ ਰੋਗੀ ਇੱਦਾਂ ਕੰਮ ਹੋਣਾ।
ਵੀਡੀਓ ਬਣਾ ਦੇ।
ਇੱਕ ਆ ਜਾ ਕਰ। ਇੱਧਰ ਇਹਨਾਂ ਦੀ ਦੋਹਤੀ ਦਾ ਮੁੰਡਾ ਰਹਿੰਦਾ ਜਿਹੜਾ ਵੇਚਦਾ। ਪਰ ਇਹਨਾਂ ਨੇ ਵੀ ਜਿਹੜਾ ਮੇਰੇ ਮੁੰਡੇ ਦਾ ਨਾਂ ਲਿਆ।
ਕੋਈ ਨਹੀਂ, ਪੁਲਿਸ ਸੱਦੋ ਯਾਰ, ਸੱਦੋ।
ਮੈਂ ਨਾ, ਗਲੀ ਗਵਾਂਢ ਮੇਰੀ ਗਾਹਕ ਆ, ਗਵਾਹ ਵਾ, ਮਰ ਮਰ ਮੁੰਡਾ ਮੈਂ ਬਚਾਇਆ।
ਨਾਂ ਨਹੀਂ ਲੈਂਦੇ, ਨਾ ਤੁਹਾਨੂੰ ਪਤਾ ਹੀ ਆ।
ਮੈਂ ਖੜ ਕੇ ਉਹ ਥੱਬਾ ਪਾਇਆ ਦਾ ਹੈਪੀ ਮੈਂ ਬਣਾਇਆ ਵਾ, ਲਾਇਆ ਮੁੰਡੇ।
ਉਹ ਮੁੰਡਾ ਕਿੱਥੇ ਚਲ ਗਿਆ?
ਮੇਰੇ ਘਰ ਥੱਲੇ ਲਾ ਕੇ ਅੱਜ ਪਰ ਹਫਤਾ ਸੌਂਦੀ ਆ। ਜਿੱਦਣ ਮੇਰੇ ਮੁੰਡੇ ਦੀ ਲੜਾਈ ਆਈ ਨਾ, 40,000 ਰੁਪਇਆ ਮੈਨੂੰ ਪਵਾਇਆ, 40,000। ਮੇਰੀ ਕਿਸੇ ਨੇ ਸੁਣੀ ਨਹੀਂ ਕਿ ਕਿਸੇ ਨੇ ਵੀ। ਮੈਨੂੰ ਜਾਣ ਕੇ ਕਿਤਾ ਭਾਜੀ ਮੈਂ ਬੋਲੀ ਆ।
ਦੱਸੋ ਤੁਸੀਂ ਨਾਂ ਲਓ, ਬੰਦਾ ਕਿਹੜਾ ਵੇਚਦਾ ਨਾ, ਤੇ ਮਾਰਨਾ ਝੂਠ ਜੋ ਝੂਠ ਨਹੀਂ ਜੇ ਮਾਰਨਾ।
ਝੂਠ ਨਹੀਂ ਮੈਂ ਮਾਰਨਾ, ਮੈਨੂੰ ਕਿਲੇ ਵਾਲੇ ਮੂੰਹ ਆ।
ਇਹਨਾਂ ਨਾ ਕਰੋ, ਨਜਾਇਜ਼ ਨਹੀਂ ਕਿਸੇ ਨਾਲ ਚਾਹੀਦੀ, ਬਿਲਕੁਲ ਜਾਇਜ਼ ਬੰਦਾ ਹੋਣਾ ਚਾਹੀਦਾ। ਜਿਹੜਾ ਜਾਇਜ਼ ਹੈਗਾ ਦੱਸੋ।
ਠੀਕ ਹੈ, ਵੇਚਣ ਵਾਲੇ ਦਾ ਨਾਂ ਲੈਣਾ।
ਮਹਾਰਾਜ ਦੀ ਕਸਮ ਲੱਗੇ ਮੇਰੇ ਦੋਵੇਂ ਪੁੱਤ ਮਰ ਜਾਣ ਜੇ ਮੈਂ ਝੂਠ ਮਾਰਾਂ।
ਠੀਕ ਹੈ ਜੀ, ਬੋਲੋ ਫਿਰ ਹੁਣ ਨਾਂ ਲੈ ਕੇ ਬੋਲੋ।
ਇਹਦਾ ਵੱਧ ਕੀ ਆ?
ਵੇਚਣ ਵਾਲੇ ਦਾ ਨਾਂ ਲੈਣਾ।
ਮੁੰਡੇ ਨੂੰ ਜਿਹੜਾ ਨਜਾਇਜ਼ ਲੜਾਊਗਾ ਨਾ।
ਤੁਸੀਂ ਨਾਂ ਲਓ, ਸੱਚਾਈ ਜਿਹੜੀ ਹੈਗੀ ਆ, ਸੱਚਾਈ ਦੱਸ ਕੇ ਨਾਂ
ਜਗ੍ਹਾ ਨਾ। ਇੱਥੇ ਬੜੇ ਗਲੀ ਚ ਵੇਚਦੇ ਗੰਦ ਮੁੱਕਣਾ ਚਾਹੀਦਾ, ਨਜਾਇਜ਼ ਮੇਰੇ ਮੁੰਡੇ ਦਾ ਨਾਂ ਲੈ ਲੈ ਕੇ ਵੇਚਦੇ। ਉਲਟਾ ਮੇਰੇ ਮੁੰਡੇ ਨੂੰ ਪਸੰਦ ਆ। ਇਹ ਕਿਹੜਾ ਸੱਤਾ ਟੀਮਾ? ਮੈਂ ਗਲੀ ਗਲੀ ਸਾਰੇ ਫਲਾਣੇ ਨਾਲ ਜਾ ਕੇ ਮੈਂ ਉੱਧਰ ਵੀ ਆਖਿਆ।
ਬੜੀ ਵਧੀਆ ਭੈਣਾ ਗੱਲ, ਜੇ ਸੱਚ ਬੋਲਣ ਲੱਗ ਪਓਗੇ ਤਾਂ ਰੋਕਾ ਆਣਾ ਕੰਮ।
ਸਾਨੂੰ ਸੱਚਾਈ ਚਾਹੀਦੀ ਆ, ਸੱਚਾਈ ਬੋਲੋ।
ਕਿਉਂ ਇੰਨੇ ਦਿਨ ਹੋ ਗਏ ਆ, ਇੱਥੋਂ ਰੌਲਾ, ਲੜਾਈ ਵੀ ਇਸੇ ਗਲੀ 'ਚ ਹੁੰਦੀ ਆ। ਰੋਜ਼ ਲੜਾਈ ਇਸੇ ਗਲੀ 'ਚ ਹੁੰਦੀ ਆ।
ਇੰਨੇ ਪਰੇ ਜਦ ਭਾਜੀ ਸੌਂਦੀ ਆ, ਤਰਲੇ ਲੈ ਕੇ ਮਰ ਗਈ ਨਾ, ਮੈਂਬਰ ਸਰਪੰਚ ਕੋਈ ਨਹੀਂ ਮੇਰੇ ਆਖੇ ਲੱਗਾ। ਨਜਾਇਜ਼ ਮੇਰੇ
ਨਹੀਂ, ਉਹ ਹੁੰਦੀ ਰਹੀ ਆ।
ਤੇਰਾ ਮੁੰਡਾ ਇਹ ਕੰਮ ਜਿਹੜਾ ਦਾਖਲ ਕਰਾਇਆ ਸੀ, ਖਰਚਾ ਕਰਾਂਗੇ।
ਖਰਚਾ ਵੀ
ਜੇ ਤੈਨੂੰ ਇਹਨੇ ਤੂੰ ਸਾਰੇ ਸਾਡਾ ਪਿਆ ਸਾਰੇ ਘਰ ਦਵਾਈ ਲਵਾਉਣੀ ਆ।
ਜਿਹੜੇ ਹਸਪਤਾਲ ਮੈਂ ਦਾਖਲ ਕਰਾ ਛੱਡਿਆ, ਦਾਖਲ ਕਰਾਇਆ, ਉਹ ਹਸਪਤਾਲ ਦੇ ਡਾਕਟਰ ਨੂੰ ਮੇਰੇ ਨਾਲ ਤੁਰੋ।
ਉਹ ਜੇ ਹੁਣ ਵੀ ਤੇਰਾ ਮੁੰਡਾ ਗਲਤ ਆ ਤੇ ਹੁਣ ਦਵਾਈ
ਭੈਣਾ, ਜੇ
ਹੁਣ ਤਾਂ ਫ੍ਰੀ ਇਲਾਜ ਹੁੰਦਿਆ।
ਚਾਹੀਦਾ ਵਾ।
ਮੈਂ ਤਾਂ ਗਲੀ ਦੇ ਲੋਕਾਂ ਦੀਆਂ ਭਾਜੀ ਮਾਵਾਂ ਮਗਰ ਜਾ ਕੇ ਨੀ ਵੇਖਦੀਆਂ, ਸਾਡੇ ਪੁੱਤਾਂ ਨੂੰ ਰਿਸ਼ਤਾ ਨਹੀਂ ਹੋਣਾ, ਸਾਡੇ ਪੁੱਤ ਨਜਾਇਜ਼ ਭੰਡੇ ਨਾ ਜਾਣ। ਇਹਦਾ ਕਰਦੇ ਸੱਚਾਈ ਆ ਤੇ ਗੱਲ ਨਹੀਂ ਕਰਦੀ। ਮੈਂ ਮਰ ਗਿਆ ਜਿੱਦਾਂ ਤੱਕ ਭਾਜੀ ਪਿਆ ਨੂੰ ਪੁੱਛਣਾ ਕਾਨੂੰ ਦੱਸਦਾ ਕਿਹੜਾ ਭਾਜੀ। ਮੈਂ ਦੁਖੀ ਆ ਮਗਰ ਨਹੀਂ, ਮੇਰਾ ਪੁੱਤ ਜਿੱਥੇ ਟਿਕਾ ਰਿਹਾ ਉੱਥੇ ਟਿਕਾ ਰਹਿਣਾ। ਇਹ ਕਹਿੰਦਾ ਤੈਨੇ ਮੈਂ 2 ਸਾਲ ਤੁਹਾਡਾ ਕੰਮ ਕੀਤਾ, ਤੈਨੇ ਵੀ ਬੜਾ ਮੁੰਡਾ ਦੇ ਸਾਹਮਣੇ ਕੀਤੀ ਯਾਰ, ਮੈਂ ਬਚਾਇਆ। ਮੇਰਾ ਤਾਂ ਮੁੰਡੇ ਦੀ ਜ਼ਿੰਦਗੀ ਖਰਾਬ ਕਰਤੀ ਹੈ ਨਾ, ਜ਼ਿੰਦਗੀ ਖਰਾਬ ਕਰਤੀ ਮੇਰਾ ਮੁੰਡੇ ਦੀ।
ਹੁਣ ਜਿਹੜੇ ਨਾਮ ਤੁਸੀਂ ਲੈ ਕੇ ਆਏ, ਸਮਝ ਲਓ
ਬੇੜੇ ਵਾਲਿਆਂ ਨੇ ਜਾਣ ਕੇ ਬੁਲਾਇਆ ਮੈਨੂੰ। ਹੈਂ?
ਭੱਜ ਗਿਆ।
ਨਾ ਮੇਰੇ ਮੁੰਡੇ ਦਾ ਭਾਜੀ ਲਾਤਾ।
ਉਹੀ ਮੁੰਡਾ ਉਹਨੂੰ ਛੱਡਿਆ।
ਉਹ ਮੇਰੇ ਜਾਵਾਂ ਇਹ ਸਾਰਾ ਤਮਾਸ਼ਾ।
ਉਹਨੂੰ ਹੱਥ ਦੀ ਰੱਖ।
ਗੋਲੀ ਵਾਲੇ ਦਾ ਕੋਈ
ਗੱਲਾਂ ਕਰਦਾ, ਗੱਲ ਕਰਨ ਜੋਗੀਆਂ ਹੈਗੀਆਂ। ਮੈਂ ਤਾਂ ਸੱਚੀ ਆ, ਮੇਰੇ ਮੁੰਡੇ ਨੂੰ ਪੱਟ ਛੱਡਦਾ ਗਲੀ ਚ ਵੇਚਦਾ ਵੇਚਦਾ ਮੇਲਾ ਲਾ ਛੱਡਦਾ ਗਲੀ ਚ।